ਦੋਸਤੋ, ਅੱਜ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਵਾਂ ਕਿ 12 ਫੈਬਰੂਅਰੀ ਦਾ ਕਿਸਾਨਾਂ ਦਾ ਬੜਾ ਵੱਡਾ ਅੰਦੋਲਨ ਚੱਲ ਰਿਹਾ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਵਿੱਚ ਉੱਤੇ, ਔਰ ਬੜੀ ਜਦੋਜਹਿਦ ਹੋ ਰਹੀ ਹੈ। ਔਰ ਇਹ ਪਿਛਲੇ ਕੋਈ 11-12 ਦਿਨਾਂ ਦੇ ਵਿੱਚ ਬਹੁਤ ਤਸ਼ੱਦਦ ਢਾਇਆ ਗਿਆ ਹਰਿਆਣਾ ਦੀ ਪੁਲਿਸ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ। ਪਹਿਲਾਂ ਤਾਂ ਬਹੁਤ ਫੱਟੜ ਕੀਤੇ ਗਏ, ਟੀਅਰ ਗੈਸ ਸ਼ੈਲਿੰਗ ਹੋਈ, ਰਬਰ ਬੁਲੇਟਸ ਚੱਲੀਆਂ। ਔਰ ਇਹਦੇ ਦਰਮਿਆਨ ਹੀ ਇੱਕ ਸਾਡਾ ਨੌਜਵਾਨ ਜਿਹੜਾ ਹੈ ਸ਼ੁਭਕਰਨ ਸਿੰਘ, ਜਿਹੜਾ ਬਠਿੰਡੇ ਦੇ ਪਿੰਡ ਬੱਲੋ ਪਿੰਡ ਦਾ ਰਹਿਣ ਵਾਲਾ ਵਾ, ਇਹਦਾ ਕਤਲ ਹੋ ਗਿਆ ਔਰ ਇਹਦੇ ਸਿਰ ਵਿੱਚ ਗੋਲੀ ਮਾਰੀ ਸਿੱਧੀ। ਔਰ ਪਹਿਲਾਂ ਕਹਿੰਦੇ ਸੀ ਜੀ ਗੋਲੀਆਂ ਨਹੀਂ ਚੱਲਦੀਆਂ ਜੀ, ਹੁਣ ਤਾਂ ਟਵਿੱਟਰ ਤੇ ਤੇ ਸੋਸ਼ਲ ਮੀਡੀਆ ਦੇ ਉੱਤੇ ਡਾਇਰੈਕਟਲੀ ਬੰਦੂਕ ਚਲਾਉਂਦੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਯੂਨੀਫਾਰਮ ਵਿੱਚ ਨੇ, ਉਹ ਸਾਰਾ ਕੁਝ ਤੁਹਾਡੇ ਜੱਗ ਜ਼ਾਹਰ ਹੋ ਚੁੱਕਾ। ਹੁਣ ਇਹਦੇ ਕਤਲ ਨੂੰ ਵੀ ਹੋਏ ਨੂੰ ਕਈ ਦਿਨ ਹੋ ਗਏ ਨੇ। ਇਹਦੀ ਜਿਹੜੀ ਬਾਡੀ ਸੀਗੀ ਉਹ ਉਹਨਾਂ ਨੇ ਸ਼ਾਇਦ ਪਟਿਆਲਾ ਹਸਪੀਟਲ ਰੱਖ ਛੱਡੀ ਆ ਔਰ ਉਹਨਾਂ ਨੇ ਕਿਹਾ ਇਹਦਾ ਅੰਤਿਮ ਸੰਸਕਾਰ ਉਦੋਂ ਤਾਈਂ ਨਹੀਂ ਕਰਾਂਗੇ ਜਦ ਤੱਕ ਤੁਸੀਂ ਸਾਨੂੰ ਇਹਦਾ ਇਨਸਾਫ ਨਹੀਂ। ਇਹਦੇ ਤੋਂ ਇਲਾਵਾ ਲਗਭਗ ਕੋਈ 200 ਤੋਂ ਉੱਤੇ ਕਿਸਾਨ ਚੰਗਾ, ਮਤਲਬ ਕੀ ਕਹਿੰਦੇ ਹੁੰਦੇ ਕਿ ਵੱਡੇ ਪੱਧਰ ਦੇ ਉੱਤੇ ਉਹਨਾਂ ਦੇ ਉਹ ਜ਼ਖਮੀ ਹੋਏ ਨੇ। ਕਿਸੇ ਦੀਆਂ ਕਈਆਂ ਦੇ ਕਈ ਕੋਈ ਟਾਂਕੇ ਲੱਗੇ, ਕਿਸੇ ਦੀ ਲੱਤਾਂ ਟੁੱਟ ਗਈਆਂ, ਕਿਸੇ ਦੇ ਹੋਰ ਗੋਲੀਆਂ ਬੁਲੇਟ ਵਾਲੀਆਂ ਮਾਰੀਆਂ। ਇੱਕ ਜਿਹੜਾ ਸਾਡਾ ਸਾਥੀ ਹੈ ਮੀਡੀਆ ਦਾ ਨੀਲ ਭਲਿੰਦਰ ਸਿੰਘ, ਉਹਦਾ ਮਸੀਂ ਅੱਖ ਬਚੀ, ਬਹੁਤ ਕਈ ਟਾਂਕੇ ਲੱਗੇ, ਉਹਦਾ ਜ਼ਿਆਦਾ ਇੰਜਰੀ ਸਸਟੇਨ ਕੀਤੀਆਂ। ਬਹੁਤ ਮਤਲਬ ਕੀ ਕਹਿੰਦੇ ਕਿ ਵਾਈਡ ਸਪਰੈਡ ਇਸ ਅੰਦੋਲਨ ਦੇ ਵਿੱਚ ਤਸ਼ੱਦਦ ਸਾਹਮਣੇ ਨਜ਼ਰ ਆ ਗਿਆ, ਧੂੰਆਂ ਹੀ ਧੂੰਆਂ ਉੱਡ ਰਿਹਾ ਵਾ। ਤੁਸੀਂ ਸਭ ਨੇ ਦੇਖ ਲਿਆ ਸਾਰਾ ਕੁਝ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਦੇ ਉੱਤੇ। ਔਰ ਇਹਦੇ ਦਰਮਿਆਨ ਇੱਕ ਖਬਰ ਆਈ ਕਿ ਆ ਮੇਰੇ ਕੋਲ ਫੋਟੋ ਇੱਕ ਹੈਗੀ, ਤੁਸੀਂ ਦੇਖ ਲਿਆ, ਇਹ ਨੌਜਵਾਨ ਹੈਗਾ ਵਾ ਪ੍ਰੀਤਪਾਲ ਸਿੰਘ, ਆ ਤੁਸੀਂ ਦੇਖ ਸਕਦੇ ਹੋ। ਇਹ ਇਸ ਵਕਤ ਇਹਦੀ ਲੱਤਾਂ ਤੋੜੀਆਂ ਹੋਈਆਂ ਨੇ, ਇਹਦੇ ਮੂੰਹ ਦੇ ਉੱਤੇ ਸਾਰੀ ਬੜੀਆਂ ਸਿਵੀਅਰ ਇੰਜਰੀਜ਼ ਆ। ਇਹ ਇਸ ਵਕਤ ਪਿਆ ਹੋਇਆ ਵਾ ਪੀਜੀਆਈ ਜਿਹੜਾ ਰੋਹਤਕ ਹਰਿਆਣੇ ਦੇ ਵਿੱਚ ਆ। ਔਰ ਜਾਣਕਾਰੀ ਇਹ ਮਿਲੀ, ਤੁਸੀਂ ਪਹਿਲਾਂ ਵੀ ਸੁਣ ਲਿਆ ਹੋਣਾ ਕਿ ਕੁਝ ਹਰਿਆਣਾ ਪੁਲਿਸ ਦੇ ਨੇ ਆਪਣੇ ਨੌਜਵਾਨ ਜਿਹੜੇ ਬੋਰੀਆਂ 'ਚ ਪਾ ਕੇ ਚੱਕ ਕੇ ਲੈ ਗਏ ਔਰ ਉੱਥੇ ਇਹਨੂੰ ਜਾ ਕੇ ਚੰਗਾ ਇਹਨੂੰ ਪੁਲਿਸ ਟੌਰਚਰ ਕੁੱਟ ਮਾਰ ਕਰਕੇ ਤੇ ਇਹਨੂੰ ਹੁਣ ਉੱਥੇ ਦਾਖਲ ਕਰਾਤਾ। ਔਰ ਕਿਹਾ ਇਹ ਗਿਆ ਵਾ ਕਿ ਜੀ, ਔਰ ਪਤਾ ਇਹ ਲੱਗਿਆ ਕਿ ਇਹਦੇ ਤੇ ਉਲਟਾ ਹਰਿਆਣਾ ਪੁਲਿਸ ਨੇ 307 ਦਾ ਮੁਕੱਦਮਾ ਦਰਜ ਕਰਤਾ। ਮਤਲਬ ਸਾਡੇ ਮੁੱਖ ਮੰਤਰੀ ਸਾਹਿਬ Bhagwant mann ਨੇ ਅੱਜ ਤਾਈਂ ਇੱਕ ਵੀ ਛੋਟੀ ਮੋਟੀ FIR ਵੀ ਨਹੀਂ ਕੀਤੀ। 200 ਬੰਦਾ ਫੱਟੜ ਬੁਰੀ ਤਰ੍ਹਾਂ ਨਾਲ, ਸ਼ੁਭਕਰਨ ਦੀ ਮੌਤ, ਪ੍ਰੀਤਪਾਲ ਦੀ ਇੰਜਰੀਜ਼। ਔਰ ਇਹ ਕਹਿ ਰਹੇ ਨੇ ਹੁਣ ਜਿਹੜੇ ਪੁਲਿਸ ਵਾਲੇ ਨੇ, ਪੰਜਾਬ ਦੇ ਪੁਲਿਸ ਵਾਲੇ, ਉਹਨਾਂ ਨੇ ਇੱਕ ਗੱਲ ਨਵੀਂ ਬਣਾ ਲਈ ਆ ਕਿ ਜੀ ਇਹਦਾ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਆ, ਜਿਹੜੀ ਗੋਲੀ ਵੱਜੀ ਆ, ਇਹ ਹਰਿਆਣੇ ਦੀ ਟੈਰੀਟਰੀ ਦੇ ਵਿੱਚ ਆ, ਸ਼ਾਇਦ ਗੜ੍ਹੀ ਪੁਲਿਸ ਸਟੇਸ਼ਨ ਹੈ ਜੀਂਦ ਹਲਕੇ ਦੇ ਵਿੱਚ, ਚਲੋ ਇੱਕ ਮਿੰਟ ਵਾਸਤੇ ਮੰਨ ਲਈਏ, ਉਹਨਾਂ ਦੀ ਦਲੀਲ ਹੀ ਮੰਨ ਲਈਏ, ਵੈਸੇ ਹੈ ਤਾਂ ਝੂਠੀ ਦਲੀਲ ਹੈ। ਤੁਸੀਂ ਬੰਦਾ ਮਾਰ ਕੇ ਚੱਕ ਕੇ ਆਪਣੀ ਟੈਰੀਟਰੀ 'ਚ ਲੈ ਜਾਓ, ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਇਸ ਜੋ ਕੁਝ ਉੱਥੇ ਜੰਗਲ ਦਾ ਰਾਜ ਚੱਲ ਰਿਹਾ ਇਸ ਵਕਤ ਬਾਰਡਰਾਂ ਦੇ ਉੱਤੇ, ਮੰਨ ਲਓ ਕਿ ਉਹ ਗੜੀ ਦੇ ਵਿੱਚ ਜਾਂ ਜੀਂਦ ਇਲਾਕੇ ਦੇ ਵਿੱਚ ਉਹਦੀ ਮੌਤ ਹੋਈ, ਜੇ ਪੁਲਿਸ ਵਾਲੇ ਜਿਹੜੇ ਕਹਿੰਦੇ ਨੇ, ਤਾਂ ਫਿਰ ਵੀ there is a legitimate law ਕਿ ਇਹਨਾਂ ਦੇ ਪੇਰੈਂਟਸ ਦੀ ਸਟੇਟਮੈਂਟ ਲੈ ਕੇ, ਆਈ ਵਿਟਨੈਸ ਦੀ ਸਟੇਟਮੈਂਟ ਲੈ ਕੇ ਤੁਸੀਂ ਜ਼ੀਰੋ FIR ਦਰਜ ਕਰ ਸਕਦੇ ਆ। ਪੰਜਾਬ ਦਾ ਚੀਫ ਮਿਨਿਸਟਰ ਅਗਰ ਚਾਹਵੇ, ਉਹ ਕਿਸੇ ਵੀ ਪੁਲਿਸ ਸਟੇਸ਼ਨ ਦੇ ਵਿੱਚ ਜ਼ੀਰੋ FIR ਦਰਜ ਕਰਕੇ ਤੇ ਅਗਲੀ ਕਾਰਵਾਈ ਵਾਸਤੇ ਉਹ ਹਰਿਆਣਾ ਪੁਲਿਸ ਨੂੰ ਡਾਇਰੈਕਸ਼ਨ ਭੇਜ ਸਕਦਾ ਔਰ ਪੋਸਟਮਾਰਟਮ ਦੀ ਰਿਪੋਰਟ ਵਗੈਰਾ ਤੋਂ ਬਾਅਦ ਸਾਰੀ ਕਾਰਵਾਈ ਪੁਖਤਾ ਜਿਹੜੀ ਹੈ ਉਹ ਹੋ ਸਕਦੀ ਆ। ਪਰੰਤੂ ਜ਼ੀਰੋ FIR ਵੀ ਨਹੀਂ ਕੀਤੀ। ਚਲੋ ਇੱਕ ਮਿੰਟ ਵਾਸਤੇ ਕਹਿੰਦੇ ਜੀ ਉਹ ਤਾਂ ਜੀਂਦ ਵਿੱਚ ਜੀ ਸੱਟਾਂ ਲੱਗੀਆਂ, ਜਿਹੜੀਆਂ ਹਰਿਆਣਾ ਪੁਲਿਸ ਨੇ ਡਰੋਨਾਂ ਰਾਹੀਂ ਘੱਗਰ ਪੁਲ, ਜਿਹੜਾ ਕਿ ਸਾਡਾ ਪੁਲ ਆ ਪੰਜਾਬ ਦਾ, ਉਹਦੇ ਤੇ ਪਹਿਲਾਂ ਬੈਰੀਕੇਡਿੰਗ ਕੀਤੀ, ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਡਾਕਾ ਮਾਰਿਆ ਹਰਿਆਣੇ ਨੇ। Bhagwant mann ਨੇ ਉਹਦੇ ਤੇ ਵੀ ਚੁੱਪ ਰਿਹਾ। ਉਹਨਾਂ ਨੇ ਬੈਰੀਕੇਡਿੰਗ ਦਰਿਆ ਦੇ ਸੈਂਟਰ ਪੁਲ ਦੇ ਵਿੱਚ ਆਣ ਕੇ ਕੀਤੀ, ਉਹ ਸਾਡਾ ਇਲਾਕਾ ਪੰਜਾਬ ਦਾ। ਫਿਰ ਉੱਥੋਂ ਡਰੋਨ ਦੇ ਰਾਹੀਂ ਸਾਡੇ ਕਿਸਾਨਾਂ ਦੇ ਉੱਤੇ ਸ਼ੰਭੂ ਔਰ ਸਾਰੇ ਪਾਸੇ ਟੇਅਰ ਗੈਸ ਸ਼ੈਲ ਮਾਰੇ, ਜਿਹਦੇ ਕਰਕੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ। ਸਾਰਿਆਂ ਦੀ ਮੈਡੀਕਲ ਰਿਪੋਰਟਸ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਆਈਆਂ, ਰਾਜਪੁਰਾ ਵਗੈਰਾ ਸਾਰੇ ਹਸਪਤਾਲ। ਕੀ Bhagwant mann ਨੇ ਕਿਸੇ ਜਿਹੜਾ ਸਾਡੇ ਧਰਤੀ ਦੇ ਵਿੱਚ ਪੰਜਾਬ 'ਚ ਵੜ ਕੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਸੱਟਾਂ ਮਾਰੀਆਂ, ਕੀ ਕੋਈ FIR ਉਹ ਦਰਜ ਕੀਤੀ ਹੈ? ਪੁਲਿਸ ਆਫਸਰਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਸ਼ੁਭਕਰਨ ਜਿਹੜਾ ਸੀ ਜੀ, ਉਹ ਤਾਂ ਜੀਂਦ ਦੇ ਕਿਸੇ ਇਲਾਕੇ 'ਚ ਸੀਗੀ ਉਹਦਾ ਜਿਹੜਾ ਹੋਇਆ ਕਤਲ, ਤੇ ਆਹ ਤਾਂ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ, ਇੱਥੇ ਵੀ ਕੋਈ FIR ਦਰਜ ਨਹੀਂ ਕੀਤੀ। ਤੇ ਸਾਡੇ ਤੇ ਪਰਚਾ ਦਰਜ ਕਰਨਾ ਹੋਵੇ ਤੇ ਇਹੀ ਪੁਲਿਸ ਵਾਲੇ ਜਿਹੜੇ ਜੋ ਮਰਜ਼ੀ ਉਹਨਾਂ ਤੋਂ ਗਲਤ ਕੰਮ ਕਰਾ ਲਓ, ਜੋ ਮਰਜ਼ੀ ਝੂਠੀਆਂ ਰਿਕਵਰੀਆਂ ਦਿਖਾ ਲਓ, ਜੋ ਮਰਜ਼ੀ ਝੂਠ ਬੁਲਵਾ ਲਓ। ਕੀ ਭਗਵੰਤ, ਤੁਹਾਡੀ ਪੁਲਿਸ ਸਿਰਫ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਖਿਲਾਫ ਹੀ ਦਲੇਰ ਹੈ? ਤੇ ਜਦੋਂ ਅਸਲ ਇਨਸਾਫ ਦੇਣਾ ਸ਼ੁਭਕਰਨ ਨੂੰ ਤੇ ਆ ਪ੍ਰੀਤਪਾਲ ਨੂੰ ਤੇ ਆ ਜਿਹੜੇ 200 ਤੋਂ ਉੱਤੇ ਫੱਟੜ ਕਿਸਾਨ ਆ, ਤੇ ਫਿਰ ਤੁਹਾਡੀ ਪੁਲਿਸ ਕਾਇਰ ਤੇ ਕਮਜ਼ੋਰ ਹੈ? ਅਸਲੀਅਤ ਭਰਾਓ ਤੇ ਭੈਣੋ ਗੱਲ ਇਹ ਆ ਕਿ Bhagwant mann ਨੂੰ ਕੁਰਸੀ ਛੱਡਣ ਤੋਂ ਡਰ ਲੱਗਦਾ। ਇਹਨੇ ਇੱਕ ਬਿਆਨ ਦਿੱਤਾ ਪਿਛਲੇ ਦਿਨੀ ਕਿ ਮੈਂ ਪੂਰਾ ਇਨਸਾਫ ਦਊਂਗਾ ਸ਼ੁਭਕਰਨ ਨੂੰ, ਹਾਲਾਂਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਰਾਸ਼ਟਰਪਤੀ ਰਾਜ ਤੇਰੇ ਪੰਜਾਬ ਵਿੱਚ ਲਾਵਾਂਗੇ। ਉਹ ਇੰਨਾ ਸੱਚ ਬੋਲ ਗਿਆ ਵਾ, ਪਰ ਉਹ ਤੋਂ ਅਗਲਾ ਗੱਲ ਸਾਰੀ ਲੁਕੋ ਗਿਆ ਕਿ ਮੈਂ 100 ਵਾਰੀ ਕੁਰਸੀਆਂ ਵਾਰ ਦੂੰ, ਵਾਰੀ ਤਾਂ ਹੈ ਨਹੀਂ ਹਲੇ ਤੱਕ ਵੀ। ਉਹ ਬੰਦਾ ਤਾਂ ਮਰ ਵੀ ਗਿਆ, ਪ੍ਰੀਤਪਾਲ ਨੂੰ ਚੱਕ ਕੇ ਉਹ PGI Rohtak ਲੈ ਗਏ ਨੇ, ਆਪਾਂ ਉਹਦੇ ਵਾਸਤੇ ਵੀ ਕੋਈ ਹਾਅ ਦਾ ਨਾਰਾ ਨਹੀਂ ਮਾਰਿਆ। ਔਰ ਤੁਸੀਂ 92 ਜਿਹੜਾ, ਮੈਂ ਫਿਰ ਬੁਰਾ ਨਾ ਮਨਾਓ, ਸ਼ਾਇਦ ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਦਿਓ ਵਿੱਚੋਂ, ਬਾਕੀ ਜਿਹੜੇ 91 ਬੰਦੇ ਨੇ, ਤਾਂਹੀਓ ਫਿਰ ਤੁਸੀਂ ਸ਼ਬਦ ਜਦੋਂ ਮੈਂ ਕਹਿੰਦਾ ਕਿ ਬੰਧੂਆ ਮਜ਼ਦੂਰ ਹੋ ਤੁਸੀਂ, ਤੁਹਾਡੇ 91 ਚ ਕੋਈ ਗਿਆ ਇਹਨਾਂ ਦਾ ਹਾਲ ਪੁੱਛਣ ਵਾਸਤੇ ਉੱਥੇ ਬਾਰਡਰ ਦੇ ਉੱਤੇ? ਕੋਈ ਉਹਨਾਂ ਨੂੰ ਅੰਦੋਲਨ ਦੇ ਵਿੱਚ ਤੁਸੀਂ ਜਾ ਕੇ ਕੋਈ ਆਪਣੇ ਇਲਾਕਿਆਂ ਦੇ ਵਿੱਚੋਂ ਕੋਈ ਬੰਦੇ ਲੈ ਕੇ ਗਏ ਤੁਸੀਂ ਉੱਥੇ? ਕੋਈ ਤੁਸੀਂ FIR ਵਾਸਤੇ Bhagwant mann ਦੇ ਉੱਤੇ ਪ੍ਰੈਸ਼ਰ ਪਾਇਆ ਕਿ FIR ਦਰਜ ਹੋਣੀ ਚਾਹੀਦੀ ਸ਼ੁਭਕਰਨ ਦੇ ਕਤਲ ਦੀ? ਨਹੀਂ ਨਾ ਕੀਤਾ ਕਿਸੇ ਨੇ ਕੁਝ। ਤਾਂਹੀਓ ਤੁਹਾਨੂੰ ਅਸੀਂ ਬੰਧੂਆ ਮਜ਼ਦੂਰ ਪੰਜਾਬ ਦੇ ਲੋਕਾਂ ਨੇ ਨਾਂ ਰੱਖਿਆ। ਔਰ ਭਗਵੰਤ ਨੂੰ ਪੁੱਛਣਾ ਚਾਹੁੰਦਾ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਜਦੋਂ ਅਰੈਸਟ ਕਰਦੀ ਦਿੱਲੀ, ਉਦੋਂ ਤੋਂ ਤੁਸੀਂ ਬੜੇ ਨੱਠੇ ਜਾਂਦੇ ਹੋ ਧਰਨੇ ਲਾਉਣ ਵਾਸਤੇ ਬੀਜੇਪੀ ਦੇ ਖਿਲਾਫ, ਅਖੇ ਹਮ ਤੋਂ ਕੱਟੜ ਇਮਾਨਦਾਰ ਹੈ, ਹਮਾਰੇ ਸਾਥ ਬਹੁਤ ਬੇਇਨਸਾਫੀ ਹੋ ਰਹੀ ਹੈ, ਈਡੀ ਔਰ ਸੀਬੀਆਈ ਹਮਕੋ ਬਹੁਤ ਤੰਗ ਕਰ ਰਹੀ। ਹਾਲਾਂਕਿ ਤੁਹਾਡੀਆਂ ਏਜੰਸੀਆਂ punjab police ਤੇ ਵਿਜੀਲੈਂਸ ਉਹਦੇ ਨਾਲੋਂ ਵੀ ਵੱਧ ਪੰਜਾਬ ਦੇ ਸਿਆਸੀ ਲੋਕਾਂ ਦੇ, ਮੇਰੇ ਸਮੇਤ, ਭਾਨੇ ਸਿੱਧੂ ਵਾਲੇ ਸਮੇਤ ਦਰਜਨਾਂ ਲੋਕਾਂ ਦੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ, ਪਰ ਉੱਥੇ ਤੁਸੀਂ ਧਰਨੇ ਲਾਉਣੇ ਹੋ ਨਾ, ਤੇ ਹੁਣ ਤੁਹਾਡਾ ਧਰਨਾ ਕਿੱਥੇ ਗਿਆ ਉਹ ਬੀਜੇਪੀ ਦੇ ਖਿਲਾਫ? ਚਲੋ ਹੋਰ ਨਹੀਂ ਕੁਝ, ਧਰਨਾ ਹੀ ਮਾਰ ਦਿੰਦੇ ਤੁਸੀਂ। ਸਾਰੀ ਆਮ ਆਦਮੀ ਪਾਰਟੀ ਦੀ 91 ਬੰਦੇ ਇਕੱਠੇ ਕਰਕੇ ਸ਼ੰਭੂ ਬਾਰਡਰ ਤੇ ਨਹੀਂ ਜਾ ਸਕਦੇ, ਤੁਸੀਂ ਮੋਹਾਲੀ ਵਿੱਚ ਹੀ ਧਰਨਾ ਮਾਰ ਦਿੰਦੇ, ਉੱਥੇ ਗਵਰਨਰ ਪੰਜਾਬ ਦੇ ਘਰ ਦੇ ਬਾਹਰ ਹੀ ਧਰਨਾ ਮਾਰ ਦਿੰਦੇ। ਇਸ ਕਰਕੇ ਆਹ ਨੌਬਤ ਇਸ ਵਕਤ ਆਈ। ਔਰ ਮੈਂ ਫਿਰ ਕਹਿਣਾ ਚਾਹੁੰਦਾ ਕਿ ਕੋਈ ਵੀ ਕ੍ਰਾਈਮ ਕਿਤੇ ਵੀ ਹੋ ਜਾਂਦਾ, ਸਾਰੇ ਇੰਡੀਆ 'ਚ ਕਿਤੇ ਕ੍ਰਾਈਮ ਹੋਵੇ ਵੀ, Punjab Police is competent to register zero FIR, ਔਰ ਉਹ FIR ਦਰਜ ਕਰਕੇ ਉੱਥੇ ਹਰਿਆਣੇ ਨੂੰ ਭੇਜ ਸਕਦੇ ਕਿ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਫੋਲੋ ਅਪ ਐਕਸ਼ਨ ਕੀਤਾ ਜਾਵੇ, ਪਰ ਉਹ ਵੀ ਕਿਸੇ ਨੇ ਨਹੀਂ ਕੀਤਾ। ਹੁਣ ਤੁਸੀਂ ਦੇਖੋ ਨਾ, ਜਿਹੜੇ ਵਿਜੀਲੈਂਸ ਦੇ ਪਰਚੇ ਦਰਜ ਹੁੰਦੇ ਨੇ, ਉਹ ਭਾਵੇਂ ਬੰਦਾ ਫਰੀਦਕੋਟ ਦਾ ਰਹਿਣ ਵਾਲਾ ਵਾ ਜਾਂ ਕੋਈ ਸਾਡੇ ਐਮਐਲਏ ਪਾੜੇ ਦੇ ਖਿਲਾਫ ਇਨਕੁਆਇਰੀ ਚੱਲਦੀ ਆ ਉੱਥੇ ਗੁਰਦਾਸਪੁਰ ਦੇ ਵਿੱਚ, ਜਦੋਂ ਪਰਚਾ ਦਰਜ ਹੋਣਾ ਉਹ ਵਿਜੀਲੈਂਸ ਪੁਲਿਸ ਸਟੇਸ਼ਨ ਮੋਹਾਲੀ 'ਚ ਦਰਜ ਕਰ ਦੇਣਾ। ਅਗਰ ਇਹ ਹੋ ਸਕਦਾ ਤਾਂ ਫਿਰ ਜ਼ੀਰੋ FIR ਵੀ ਬੜੇ ਆਰਾਮ ਨਾਲ ਹੋ ਸਕਦੀ, ਪਰ ਨਹੀਂ, ਉਹਦੇ ਲਈ ਕੀ ਕਹਿੰਦੇ, will power ਚਾਹੀਦੀ ਆ, ਜਾਨ ਚਾਹੀਦੀ ਆ। ਜਿਹੜੀ ਲੱਤਾਂ ਤੇ ਖੜੇ ਆ ਨਾ ਆਪਾਂ ਭਗਵੰਤ, ਇਹਦੇ ਲਈ ਜਾਨ ਚਾਹੀਦੀ, ਲੱਤਾਂ ਤੇ ਜਾਨ ਭਰ। ਔਰ ਜੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਕੁਝ ਕੀਤਾ ਇਸ ਗੱਲ ਦੇ ਉੱਤੇ, ਤਾਂ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਪੂਰਾ ਹਾਂ ਦਾ ਨਾਰਾ ਮਾਰਾਂਗੇ ਇਸ ਕਿਸਾਨਾਂ ਦੇ ਅੰਦੋਲਨ ਵਾਸਤੇ। ਤਾਂ ਰੋਜ਼ ਮਾਰ ਹੀ ਰਹੇ ਆ, ਪਰ ਗਾਂਹ ਆਉਣ ਵਾਲੇ ਪਲਾਨ ਤਰੀਕੇ ਨਾਲ ਅਸੀਂ ਇਹਦਾ ਹਾਂ ਦਾ ਨਾਰਾ ਮਾਰ ਕੇ ਸ਼ੁਭਕਰਨ ਦੀ ਇਨਸਾਫ ਦੀ ਲੜਾਈ। ਔਰ ਪ੍ਰੀਤਪਾਲ, ਤੁਸੀਂ ਪ੍ਰੀਤਪਾਲ ਦਾ ਹਰਿਆਣੇ ਨੇ ਝੂਠਾ ਪਰਚਾ ਦਰਜ ਕੀਤਾ, ਤੁਸੀਂ ਇਹਦੇ ਪੇਰੈਂਟਸ ਕੋਲੋਂ ਉਹਦੇ ਲੈ ਕੇ ਇੱਥੇ ਪੰਜਾਬ ਦੇ ਵਿੱਚ ਪਰਚਾ ਦਰਜ ਕਰੋ ਹਰਿਆਣਾ ਦੇ ਪੁਲਿਸ ਆਫੀਸਰਸ ਦੇ ਖਿਲਾਫ। 200 ਤੋਂ ਉੱਤੇ FIR ਬਣਦੀ ਹਰਿਆਣਾ ਪੁਲਿਸ ਆਫੀਸਰਸ ਦੇ ਖਿਲਾਫ for torturing, for brutality, for cruelty, for barbaric acts ਜਿਹੜੇ ਉਹਨਾਂ ਨੇ ਕਮਿਟ ਕੀਤੇ ਸਾਡੀ ਧਰਤੀ ਦੇ ਅੰਦਰ ਵੜ ਕੇ। ਬਸ ਇਹੀ ਇਮਤਿਹਾਨ ਦੀ ਘੜੀ ਅਸੀਂ ਦੇਖ ਰਹੇ, ਸਾਰੇ ਪੰਜਾਬ, ਇੰਟਰਨੈਸ਼ਨਲ ਮੀਡੀਆ ਦੇਖ ਰਿਹਾ ਵਾ, ਦੁਨੀਆ ਭਰ ਚ ਲੋਕੀ ਦੇਖ ਰਹੇ ਨੇ। ਬ੍ਰਿਟਿਸ਼ ਪਾਰਲੀਮੈਂਟ ਵਿੱਚ ਇਹ ਗੱਲ ਉੱਠ ਰਹੀ ਹੈ ਕਿਸਾਨਾਂ ਦੀ, ਔਰ ਸਾਰੇ ਦੇਸ਼, ਸਾਰੇ ਯੂਰਪ ਦੇ ਵਿੱਚ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ। ਉਹ ਸਾਰੇ ਕਿਸਾਨ, ਯੂਰਪੀਅਨ ਕਿਸਾਨਾਂ ਨੇ ਪ੍ਰੋਟੈਸਟ ਵਜੋਂ ਉੱਥੋਂ ਦੇ ਵੱਡੇ ਵੱਡੇ ਮੰਤਰੀਆਂ ਦੇ ਘਰ ਦੇ ਬਾਹਰ ਗਾਰਬੇਜ ਦਾ ਡੰਪ ਲਾ ਦਿੱਤੇ ਨੇ, ਉਹਨਾਂ ਨੇ ਕੁਝ ਨਹੀਂ ਕਿਹਾ। ਲੇਕਿਨ ਸਾਡੇ ਦੇਸ਼ ਦੀ ਸਰਕਾਰ ਸਾਨੂੰ ਹੀ ਦਿੱਲੀ ਜਾਣ ਤੋਂ ਉਰੇ ਇੱਕ ਬੈਰੀਕੇਡਿੰਗ ਕਰਕੇ, ਕਿੱਲ ਲਾ ਕੇ, ਕੰਕਰੀਟ ਦੀਵਾਰਾਂ ਖੜੀਆਂ ਕਰਕੇ ਸਾਨੂੰ ਰੋਕਿਆ। ਬਸ ਇਹੀ ਤੁਹਾਡੇ ਸਾਰਿਆਂ ਦੇ ਕਚਹਿਰੀ ਵਿੱਚ ਅੱਜ ਰੱਖਣਾ ਸੀਗਾ। ਉਮੀਦ ਕਰਦਾ ਵਾਂ ਕਿ ਪ੍ਰੀਤਪਾਲ ਨੂੰ ਔਰ ਨਾਲ ਜਿਹੜਾ ਹੈ ਸ਼ੁਭਕਰਨ ਨੂੰ ਭਗਵੰਤ ਦੀ ਸਰਕਾਰ ਜਿਹੜੀ ਇਨਸਾਫ ਦਿਵਾਉਣ ਦਾ ਮਾਦਾ ਰੱਖੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।